ਜੀ ਸਰ, ਅਹ ਜਿਹੜੇ ਮੋਟਰਸਾਈਕਲ ਫੜੇ ਨੇ, ਕਿੰਨੇ ਨੇ ਜੀ?
ਹਾਂ ਹਾਂਜੀ, ਹੁਣ ਜਿਹੜੀ ਆਪਣੀ ਜਿਹੜੀ ਮਾਨਯੋਗ ਐਸਐਸਪੀ ਐਸਏਐਸ ਨਗਰ ਸ਼੍ਰੀ ਦੀਪਕ ਪਾਰੀਕ ਆਈਪੀਐਸ ਤੇ ਸ਼੍ਰੀ ਹਰਬੀਰ ਸਿੰਘ ਅਟਵਾਲ ਐਸਪੀ ਸਿਟੀ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ ਅੰਦਰ ਕੰਮ ਕਰਦੇ ਹੋਏ ਆਪਾਂ ਇੱਕ ਵੱਡੀ ਸਫਲਤਾ ਪਾ- ਅ, ਪ੍ਰਾਪਤ ਕੀਤੀ ਹੈ। ਅੱਜ ਕੱਲ੍ਹ ਜਿਹੜੇ ਜ਼ਿਲ੍ਹੇ 'ਚ ਡਿਫ- ਚੋਰੀਆਂ ਹੋ ਰਹੀਆਂ ਨੇ ਮੋਟਰਸਾਈਕਲਾਂ ਦੀਆਂ, ਉਸ 'ਚ ਆਪਾਂ ਦੋ ਬੰਦੇ ਅਰੈਸਟ ਕੀਤੇ ਨੇ। ਇੱਕ ਦਾ ਨਾਮ ਅਮਨਦੀਪ ਸਿੰਘ ਤੇ ਦੂਜਾ ਅਨਮੋਲ। ਇਹਨਾਂ ਤੋਂ ਆਪਾਂ ਛੇ ਟੂ ਵੀਲਰ ਰਿਕਵਰ ਕੀਤੇ ਹੈ, ਚਾਰ ਬੁਲੇਟ ਮੋਟਰਸਾਈਕਲ ਤੇ ਦੋ ਐਕਟਿਵਾ।
ਇਹਨਾਂ ਕੋਲ ਪਹਿਲਾਂ ਵੀ ਪਰਚੇ ਵਗੈਰਾ ਹੈਗੇ ਨੇ?
ਉਹ ਅਸੀਂ ਜੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਲੋਕਲ ਥਾਣਿਆਂ 'ਚ, ਜੇ ਹੋਏ ਤੇ ਉਹ ਔਨ ਰਿਕਾਰਡ ਵਿੱਚ ਜਾਵੇ।
ਇਹ ਚੋਰੀ ਕਿੱਥੋਂ ਕਰੇ ਨੇ ਆਪਣੇ ਦਿੱਲੀ?
ਇਹ ਜੀ ਜਿਹੜਾ ਅਸੀਂ ਇੱਕ ਪਰਚਾ ਦਿੱਤਾ ਸੀਗਾ ਜੀ, ਐਫ ਆਈ ਆਰ ਨੰਬਰ ਪੰਜ ਹੈ ਜੀ, ਛੇ ਇੱਕ ਪੱਚੀ, ਥਾਣਾ ਮਟੌਰ ਦੇ ਵਿੱਚ। ਇਹਦੇ 'ਚ ਇੱਕ ਬੁਲਟ ਮੋਟਰਸਾਈਕਲ ਸੱਤ ਫੇਜ਼ ਦੇ ਜਿਹੜੇ ਸੱਤ ਫੇਜ਼ ਤੋਂ ਚੋਰੀ ਹੋਇਆ ਸੀਗਾ। ਉਹਦਾ ਮਦਈ ਮੁਕੱਦਮਾ ਹੈਗਾ ਜੀ ਅਕਸ਼ੇ ਸੈਣੀ। ਉਸ ਮੋਟਰਸਾਈਕਲ ਨੂੰ ਅਸੀਂ ਟਰੇਸ ਕਰਦੇ ਕਰਦੇ ਅਸੀਂ ਫਿਰ ਛੇ ਇੱਕ ਨੂੰ ਗਗਨਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਮੱਲੋ ਮਾਜਰਾ, ਇਹਨੂੰ ਅਰੈਸਟ ਕੀਤਾ ਜੀ। ਫਿਰ ਇਹਦੇ ਤੋਂ ਰਿਕਵਰੀਆਂ ਕੀਤੀਆਂ ਜੀ। ਫਿਰ ਇਹਦੇ ਨਾਲ ਜਿਹੜਾ ਬੰਦਾ ਦੂਸਰਾ ਸੀਗਾ, ਉਹਦਾ ਨਾਮ ਹੈਗਾ ਅਨਮੋਲ ਸਿੰਘ ਉਰਫ ਵੱਡਾ ਗਗਨ, son of Surjit Singh, resident of Green Enclave sector, sorry, T D I City Mohali ਦਾ ਜੀ। ਇਹਨੂੰ ਸੱਤ ਇੱਕ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਦੋਹਾਂ ਤੋਂ ਚਾਰ ਬੁਲਟ ਮੋਟਰਸਾਈਕਲ ਜੀ ਤੇ ਦੋ ਐਕਟਿਵਾ ਰਿਕਵਰ।
ਚੋਰੀ ਕਰਕੇ ਅੱਗੇ ਵੇਚਦੇ ਸੀ ਜਾਂ ਡਿਸਟਰੋਏ ਕਰਦੇ ਸੀ?
ਇਹਨਾਂ ਦਾ
ਹਜੇ ਤੱਕ ਜਿਹੜੇ ਸਾਡੇ ਕੋਲ ਰਿਕਵਰ ਹੋਏ ਆ ਜੀ, ਇਹ ਇਹਨਾਂ ਦੀ ਪੋਜੈਸ਼ਨ ਤੋਂ ਹੀ ਰਿਕਵਰ ਹੋਏ। ਹਜੇ ਤੱਕ ਇਹਨਾਂ ਦੇ ਅੱਗੇ ਵੇਚਣ ਵਾਲਾ ਜਿਹੜਾ ਸੀਨ ਹੈ ਜੀ, ਉਹਦੇ ਬਾਰੇ ਅਸੀਂ ਅੱਗੇ ਚੱਲ ਰਹੇ ਹਾਂ, ਬਟ ਜਿਹੜੇ ਇਹ ਰਿਕਵਰ ਅਸੀਂ ਇਹਨਾਂ ਦੀ ਪੋਜੈਸ਼ਨ ਤੋਂ ਹੀ, ਇਹਨਾਂ ਨੇ ਥਾਂ ਥਾਂ ਤੇ ਅਲੱਗ-ਅਲੱਗ ਜਗ੍ਹਾ ਤੇ ਰੱਖੇ ਹੋਏ ਸੀ।
ਜੀ ਸਰ, ਅਹ ਜਿਹੜੇ ਮੋਟਰਸਾਈਕਲ ਫੜੇ ਨੇ, ਕਿੰਨੇ ਨੇ ਜੀ? ਕੌਣ ਕੌਣ?
ਹਾਂ ਹਾਂਜੀ, ਹੁਣ ਜਿਹੜੀ ਆਪਣੀ ਜਿਹੜੀ ਮਾਨਯੋਗ ਐਸਐਸਪੀ ਐਸਏਐਸ ਨਗਰ ਸ਼੍ਰੀ ਦੀਪਕ ਪਾਰੀਕ ਆਈਪੀਐਸ ਤੇ ਸ਼੍ਰੀ ਹਰਬੀਰ ਸਿੰਘ ਅਟਵਾਲ ਐਸਪੀ ਸਿਟੀ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ ਅੰਦਰ ਕੰਮ ਕਰਦੇ ਹੋਏ ਆਪਾਂ ਇੱਕ ਵੱਡੀ ਸਫਲਤਾ ਪਾ- ਅ, ਪ੍ਰਾਪਤ ਕੀਤੀ ਹੈ। ਅੱਜ ਕੱਲ੍ਹ ਜਿਹੜੇ ਜ਼ਿਲ੍ਹੇ 'ਚ ਡਿਫ- ਚੋਰੀਆਂ ਹੋ ਰਹੀਆਂ ਨੇ ਮੋਟਰਸਾਈਕਲਾਂ ਦੀਆਂ, ਉਸ 'ਚ ਆਪਾਂ ਦੋ ਬੰਦੇ ਅਰੈਸਟ ਕੀਤੇ ਨੇ। ਇੱਕ ਦਾ ਨਾਮ ਅਮਨਦੀਪ ਸਿੰਘ ਤੇ ਦੂਜਾ ਅਨਮੋਲ। ਇਹਨਾਂ ਤੋਂ ਆਪਾਂ ਛੇ ਟੂ ਵੀਲਰ ਰਿਕਵਰ ਕੀਤੇ ਹੈ, ਚਾਰ ਬੁਲੇਟ ਮੋਟਰਸਾਈਕਲ ਤੇ ਦੋ ਐਕਟਿਵਾ।
ਇਹਨਾਂ ਕੋਲ ਪਹਿਲਾਂ ਵੀ ਪਰਚੇ ਵਗੈਰਾ ਹੈਗੇ ਨੇ?
ਉਹ ਅਸੀਂ ਜੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਲੋਕਲ ਥਾਣਿਆਂ 'ਚ, ਜੇ ਹੋਏ ਤੇ ਉਹ ਔਨ ਰਿਕਾਰਡ ਵਿੱਚ ਜਾਵੇ।
ਇਹ ਚੋਰੀ ਕਿੱਥੋਂ ਕਰੇ ਨੇ ਆਪਣੇ ਦਿੱਲੀ?
ਇਹ ਜੀ ਜਿਹੜਾ ਅਸੀਂ ਇੱਕ ਪਰਚਾ ਦਿੱਤਾ ਸੀਗਾ ਜੀ, ਐਫ ਆਈ ਆਰ ਨੰਬਰ ਪੰਜ ਹੈ ਜੀ, ਛੇ ਇੱਕ ਪੱਚੀ, ਥਾਣਾ ਮਟੌਰ ਦੇ ਵਿੱਚ। ਇਹਦੇ 'ਚ ਇੱਕ ਬੁਲਟ ਮੋਟਰਸਾਈਕਲ ਸੱਤ ਫੇਜ਼ ਦੇ ਜਿਹੜੇ ਸੱਤ ਫੇਜ਼ ਤੋਂ ਚੋਰੀ ਹੋਇਆ ਸੀਗਾ। ਉਹਦਾ ਮਦਈ ਮੁਕੱਦਮਾ ਹੈਗਾ ਜੀ ਅਕਸ਼ੇ ਸੈਣੀ। ਉਸ ਮੋਟਰਸਾਈਕਲ ਨੂੰ ਅਸੀਂ ਟਰੇਸ ਕਰਦੇ ਕਰਦੇ ਅਸੀਂ ਫਿਰ ਛੇ ਇੱਕ ਨੂੰ ਗਗਨਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਮੱਲੋ ਮਾਜਰਾ, ਇਹਨੂੰ ਅਰੈਸਟ ਕੀਤਾ ਜੀ। ਫਿਰ ਇਹਦੇ ਤੋਂ ਰਿਕਵਰੀਆਂ ਕੀਤੀਆਂ ਜੀ। ਫਿਰ ਇਹਦੇ ਨਾਲ ਜਿਹੜਾ ਬੰਦਾ ਦੂਸਰਾ ਸੀਗਾ, ਉਹਦਾ ਨਾਮ ਹੈਗਾ ਅਨਮੋਲ ਸਿੰਘ ਉਰਫ ਵੱਡਾ ਗਗਨ, son of Surjit Singh, resident of Green Enclave sector, sorry, T D I City Mohali ਦਾ ਜੀ। ਇਹਨੂੰ ਸੱਤ ਇੱਕ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਦੋਹਾਂ ਤੋਂ ਚਾਰ ਬੁਲਟ ਮੋਟਰਸਾਈਕਲ ਸੀ ਤੇ ਦੋ ਐਕਟਿਵਾ ਰਿਕਵਰ ਹੋਈ।
ਸਰ, ਚੋਰੀ ਕਰਕੇ ਅੱਗੇ ਵੇਚਦੇ ਸੀ ਜਾਂ ਡਿਸਟਰੋਏ ਕਰਦੇ ਸੀ?
ਇਹਨਾਂ ਦਾ।
ਹਜੇ ਤੱਕ ਜਿਹੜੇ ਸਾਡੇ ਕੋਲ ਰਿਕਵਰ ਹੋਏ ਆ ਜੀ, ਇਹ ਇਹਨਾਂ ਦੀ ਪੋਜੈਸ਼ਨ ਤੋਂ ਹੀ ਰਿਕਵਰ ਹੋਏ। ਹਜੇ ਤੱਕ ਇਹਨਾਂ ਦੇ ਅੱਗੇ ਵੇਚਣ ਵਾਲਾ ਜਿਹੜਾ ਸੀਨ ਹੈ ਜੀ, ਉਹਦੇ ਬਾਰੇ ਅਸੀਂ ਅੱਗੇ ਚੱਲ ਰਹੇ ਹਾਂ, ਬਟ ਜਿਹੜੇ ਇਹ ਰਿਕਵਰ ਅਸੀਂ ਇਹਨਾਂ ਦੀ ਪੋਜੈਸ਼ਨ ਤੋਂ ਹੀ, ਇਹਨਾਂ ਨੇ ਥਾਂ ਥਾਂ ਤੇ ਅਲੱਗ-ਅਲੱਗ ਜਗ੍ਹਾ ਤੇ ਰੱਖੇ ਹੋਏ ਸੀ।